ਦੀ ਘੜੀ ਨਸ਼ੇ 'ਚ ਹੀ ਹੈ, ਵੀ ਉਹ ਬੰਦਾ ਇਹ ਚੀਜ਼ ਛੱਡ ਸਕਦਾ?
ਹਾਂਜੀ। ਬਾਈ ਇਹ ਗੱਲ ਸੱਚ ਆ, ਸੌ ਪਰਸੈਂਟ ਸੱਚ ਆ ਇਹ। ਤੇ ਸੱਚ ਕਿਉਂ ਆ ਬਾਈ?
ਕਿਉਂਕਿ ਤੁਸੀਂ ਤੁਰੇ ਫਿਰਦੇ ਹੋ ਬਾਈ, ਤੁਹਾਡੇ ਅਹ, ਮਤਲਬ ਤੁਸੀਂ ਦੇਖਿਆ ਹੋਵੇ ਖਬਰਾਂ, ਕੋਈ ਐਕਸਪੀਰੀਅੰਸ ਹੀ ਇਦਾਂ ਦਾ ਹੋਵੇ ਵੀ ਜਿਹੜੇ ਬੰਦੇ ਨੇ ਕਿਹਾ ਵੀ ਹਾਂ ਯਾਰ, ਮੈਂ ਪਹਿਲਾਂ ਇਦਾਂ ਨਰਕ ਦੀ ਜ਼ਿੰਦਗੀ ਜੀ ਰਿਹਾ ਸੀ ਤੇ ਅੱਜ ਮੈਂ ਮਤਲਬ ਕਿ ਘੋੜਿਆਂ ਦਾ ਸ਼ੌਂਕ ਰੱਖ ਕੇ ਤੇ ਮੈਂ ਮਤਲਬ ਇੱਥੋਂ ਤੱਕ ਪਹੁੰਚਿਆ ਹਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਨਹੀਂ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਬਈ ਜਿਹੜੇ ਬੰਦੇ ਨੂੰ ਆਪਾਂ ਸ਼ੁਰੂ ਤੋਂ ਸ਼ੌਂਕ ਪਾ ਦਈਏ, ਉਹ ਪਹਿਲੀ ਗੱਲ ਤਾਂ ਮਾੜੇ ਪਾਸੇ ਜਾਂਦਾ ਨਹੀਂ। ਹੁਣ ਜਿਵੇਂ ਮੁੰਡੇ ਨਸ਼ਿਆਂ ਦੇ ਵਿੱਚ ਆ ਬਈ, ਉਹਨਾਂ ਨੂੰ ਮੈਂ ਤਾਂ ਇੱਕ ਗੱਲ ਕਹਿੰਦਾ ਵੀ ਉਹ ਬੰਦੇ ਘਰ ਦੇ ਉਹਨਾਂ ਦੇ ਉਹਨੂੰ ਘੋੜਾ ਦਵਾ ਦੇਣ ਬਾਈ।
ਹੂੰ। ਠੀਕ।
ਜਦੋਂ ਉਹਨੂੰ ਘੋੜੇ ਦਾ ਸ਼ੌਂਕ ਲੱਗਣ ਲੱਗ ਗਿਆ ਬਾਈ, ਘੋੜਾ ਉਹਨੇ ਸਾਰਾ ਦਿਨ ਉਹਨੇ ਘੋੜੇ 'ਚ ਹੀ ਰਹਿਣਾ।
ਹੂੰ।
ਕਦੇ ਉਹਨੂੰ ਪਾਣੀ ਪਿਆ ਤਾ ਬਾਈ, ਖਰਖਰਾ ਮਾਰਤਾ, ਕਦੇ ਨਵ੍ਹਾ ਲਿਆ ਉਹਨੂੰ, ਕਦੇ ਗੇੜਾ ਦਵਾਉਣ ਲੈ ਗਿਆ ਉਹਨੂੰ ਬਾਈ, ਦਾਣਾ ਪਾਤਾ।
ਹਾਂ ਹਾਂ। ਹੂੰ।
ਇਹ ਚੱਕਰ ਦੇ ਵਿੱਚ ਬਈ ਉਹ ਨਸ਼ੇ ਵਾਲੀ ਜਿਹੜੀ ਉਹਦੇ ਦਿਮਾਗ ਦੇ ਵਿੱਚੋਂ ਰੀੜ ਹੀ ਨਿਕਲ ਜਾਂਦੀ ਹੈ, ਮਤਲਬ ਇੱਕ ਉਹ ਰੀਲ ਚੜੀ ਹੁੰਦੀ ਆ ਬਸ, ਕੇਰਾਂ ਬਾਈ ਤੋੜ ਲੱਗਦੀ ਆ, ਉਹ ਤੋੜ ਉਹਨੂੰ ਘੋੜੇ ਦੀ ਲੱਗਣ ਲੱਗ ਜਾਣੀ ਆ ਬਾਈ ਫਿਰ।
ਹੂੰ। ਹਾਂ, ਇਹ ਬਸ ਇੱਕ ਕਹਿ ਲਈਏ ਵੀ ਨਸ਼ੇ ਦਾ ਐਂਟੀਡੋਟ ਹੈ ਇਹ।
ਤੇ ਹਾਂ ਉਹੀ ਹਾਂ ਬਈ, ਜੇ ਕਰਨਾ ਇਹਨਾਂ ਦਾ ਚਿੱਟਿਆਂ ਦਾ ਨਸ਼ਾ ਲਾਓ, ਕਬੂਤਰਾਂ ਚਿੱਟੇ ਕਬੂਤਰਾਂ ਦਾ ਲਾ ਲਓ, ਚਿੱਟੇ ਘੋੜਿਆਂ ਦਾ ਲਾ ਲਓ, ਹਨਾ ਬਾਈ, ਚਿੱਟੇ ਕੁੱਤਿਆਂ ਦਾ ਨਸ਼ਾ ਲਾ ਲਓ, ਤੇ ਮਾੜੇ ਨਸ਼ਿਆਂ ਨੂੰ ਛੱਡੋ ਬਾਈ।
ਹਾਂ। ਹਾਂ।